ਹਾਂਜੀ ਦੋਸਤੋ, ਔਰਤਾਂ ਲਈ ਬਹੁਤ ਵਧੀਆ ਪ੍ਰੋਡਕਟ ਆ ਗਿਆ ਆਪਣੇ ਕੋਲ। ਜਿਵੇਂ ਲੇਡੀ ਨੂੰ ਭਾਰ ਦੀ ਸਮੱਸਿਆ ਰਹਿੰਦੀ ਆ ਜਾਂ ਪੀਰੀਅਡ ਘੱਟ ਆ ਰਹੇ ਆ, ਮਾਹਵਾਰੀ ਰੁਕ ਰੁਕ ਕੇ ਆ ਰਹੀ ਹੈ ਜਾਂ ਬੰਦ ਹੋ ਚੁੱਕੀ ਹੈ। ਇਹ ਪ੍ਰੋਡਕਟ ਨਾਲ ਆਪਾਂ ਅਜੇ ਇਸ ਤਰ੍ਹਾਂ ਦੇ ਨਤੀਜੇ ਲੈ ਚੁੱਕੇ ਹਾਂ, ਜਿਨ੍ਹਾਂ ਦੇ 15 ਸਾਲ ਤੋਂ ਬੱਚੇ ਨਹੀਂ ਹੋ ਰਹੇ ਸੀਗੇ, 10 ਸਾਲ ਤੋਂ ਬੱਚੇ ਨਹੀਂ ਹੋ ਰਹੇ ਸੀ, 25 ਸਾਲ ਤੋਂ ਬੱਚੇ ਨਹੀਂ ਹੋ ਰਹੇ ਸੀ। ਅੱਜ ਉਹਨਾਂ ਦਾ ਜਿਹੜਾ ਘਰ ਆ, ਹੱਸਦਾ ਖੇਡਦਾ ਘਰ ਆ ਤੇ ਪਰਿਵਾਰ ਦੇ ਵਿੱਚ ਤਲਾਕ ਹੋਣ ਤੋਂ ਬਚ ਗਏ। ਜਿਨ੍ਹਾਂ ਭੈਣਾਂ ਨੂੰ ਪੀਰੀਅਡ ਦੀ ਸਮੱਸਿਆ ਹੈਗੀ, ਮਾਹਵਾਰੀ ਘੱਟ ਆ ਰਹੀ ਆ ਜਾਂ ਬੰਦ ਹੋ ਚੁੱਕੀ ਹੈ ਉਮਰ ਤੋਂ ਪਹਿਲਾਂ, ਜਾਂ ਪਾਣੀ ਦੀ ਸਮੱਸਿਆ ਹੈਗੀ, ਜਾਂ ਭਾਰ ਦੀ ਸਮੱਸਿਆ ਹੈਗੀ, ਜਾਂ ਸਰੀਰ ਦੇ ਕਿਤੇ ਵੀ ਗੰਢਾਂ ਨੇ, ਭਾਵੇਂ ਦੀ ਬ੍ਰੈਸਟ ਦੇ ਵਿੱਚ ਗੰਢਾਂ ਨੇ, ਭਾਵੇਂ ਦੀ ਉਹ ਲੀਵਰ ਦੇ ਵਿੱਚ ਗੰਢਾਂ ਨੇ, ਭਾਵੇਂ ਉਹ ਬੱਚੇਦਾਨੀ ਦੇ ਵਿੱਚ ਗੰਢਾਂ ਨੇ, ਰਸੌਲੀਆਂ ਨੇ, ਉਹਨਾਂ ਦਾ 100% ਸ਼ਰਤੀਆ ਇਲਾਜ ਆ, ਮਨੀ ਬੈਕ ਗਾਰੰਟੀ ਆ। 9914092435, ਜੀਵਨ ਜੋਤ ਆਯੁਰਵੈਦਿਕ, ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ।